ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ ਮੇਰੇ ਵੱਲੋਂ ਆਪਣੇ ਚੈਨਲ ਦੀ ਇਸ ਨਵੀਂ ਵੀਡੀਓ ਤੇ। ਤੇ ਚੈਨਲ ਤੇ ਨਵੇਂ ਆਏ ਹੋ ਜੇ, ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ। ਅੱਜ ਆਪਾਂ ਗੱਲ ਕਰਾਂਗੇ ਕਿਸਾਨੀ ਅੰਦੋਲਨ ਦੀ। ਜਿਵੇਂ ਦੋ ਹਜ਼ਾਰ ਵੀਹ ਇੱਕੀ ਚ ਕਿਸਾਨੀ ਅੰਦੋਲਨ ਹੋਇਆ ਸੀਗਾ, ਆਪਾਂ ਕਹਿੰਦੇ ਸੀਗੇ ਵੀ ਐਵੇਂ ਦੇ ਅੰਦੋਲਨ ਉਸ ਟਾਈਮ ਹੋਇਆ ਕਰਦੇ ਸੀਗੇ ਜਦੋਂ ਦੀ ਆਪਾਂ ਉੱਨੀ ਸੌ ਸੰਤਾਲੀ ਦੀਆਂ ਹਨਾ, ਉਸ ਤੋਂ ਬਾਅਦ ਦੀਆਂ, ਉਸ ਤੋਂ ਜਾਂ ਪਹਿਲਾਂ ਦੀਆਂ ਗੱਲਾਂ ਸੁਣਦੇ ਸੀ ਬਈ ਆਪਾਂ ਜੇ ਇਸ ਅੰਦੋਲਨ ਦਾ ਹਿੱਸਾ ਬਣ ਰਹੇ ਹਾਂ ਤਾਂ ਇਹ ਯਾਦਗਾਰ ਰਹੂਗਾ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੇ ਉਸ ਅੰਦੋਲਨ ਨੂੰ ਯਾਦ ਰੱਖਣਾ, ਕਿਉਂਕਿ ਐਡਾ ਵੱਡਾ ਅੰਦੋਲਨ ਆਪਣੀ ਸੋਝੀ 'ਚ ਤਾਂ ਕਦੇ ਨਹੀਂ ਸੀ ਹੋਇਆ ਆਪਣੀ ਉਮਰ 'ਚ, ਜੋ ਅੰਦੋਲਨ ਦੋ ਹਜ਼ਾਰ ਵੀਹ ਇੱਕੀ ਦੇ ਟਾਈਮ ਤੇ ਹੋਇਆ ਸੀਗਾ। ਤੇ ਉਸ ਟਾਈਮ ਕਿੰਨਾ ਕੁਛ ਆਪਾਂ ਸਿੱਖਿਆ ਵੀ ਪੇਸ਼ੈਂਸ ਕੀ ਹੁੰਦੀ ਹੈ, ਉਸ ਟਾਈਮ ਕਿੰਨਾ ਕੁਛ ਸਿੱਖਿਆ ਵੀ ਲੜਨਾ ਕੀ ਹੁੰਦਾ ਆਪਣੇ ਹੱਕਾਂ ਵਾਸਤੇ। ਤੇ ਉਸ ਟਾਈਮ ਇਕੱਲਾ ਪੰਜਾਬ ਨਹੀਂ, ਪੰਜਾਬ ਤੋਂ ਸ਼ੁਰੂ ਹੋਇਆ ਅੰਦੋਲਨ ਹਰਿਆਣਾ, ਯੂਪੀ, ਮਹਾਰਾਸ਼ਟਰਾ, ਕਿੰਨੀਆਂ ਜ਼ਿਆਦਾ ਸਟੇਟਾਂ ਉਹਦੇ ਨਾਲ ਰਲ ਗਈਆਂ ਸੀਗੀਆਂ, ਕਿਉਂਕਿ ਇਹ ਸਿਰਫ ਪੰਜਾਬ ਦੀ ਗੱਲ ਨਹੀਂ ਹੈ, ਪੰਜਾਬ ਦੇ ਕਿਸਾਨਾਂ ਦੀ ਗੱਲ ਨਹੀਂ, ਇਹ ਹਰ ਇੱਕ ਦੇ ਨਾਲ ਜੁੜਿਆ ਹੋਇਆ ਅੰਦੋਲਨ ਸੀਗਾ। ਕਿਉਂਕਿ ਜਿਹੜਾ ਬੰਦਾ ਰੋਟੀ ਖਾਂਦਾ, ਜਿਹੜਾ ਬੰਦਾ ਸਬਜ਼ੀ ਖਾਂਦਾ, ਉਹ ਕਿਸੇ ਨਾ ਕਿਸੇ ਖੇਤ ਤੋਂ ਆਈ ਆ। ਜਿਹੜਾ ਰੋਟੀ ਖਾਂਦਾ ਉਹ ਆਟੇ ਤੋਂ ਬਣੀ ਆ, ਤੇ ਆਟਾ ਬਣਿਆ ਕਣਕ ਤੋਂ, ਤੇ ਕਣਕ ਉੱਗਦੀ ਆ ਖੇਤਾਂ 'ਚ। ਕਈ ਕਹਿ ਦਿੰਦੇ ਆ ਵੀ ਆਪਾਂ ਨੂੰ ਤਾਂ ਮਤਲਬ ਨਹੀਂ ਹੈ ਇਹਨਾਂ ਅੰਦੋਲਨਾਂ ਨਾਲ, ਆਪਾਂ ਦਾ ਸਰ ਰਿਹਾ, ਆਪਾਂ ਨੂੰ ਸਪੋਰਟ ਕਰਕੇ ਕੀ ਲੈਣਾ, ਪਰ ਡਾਇਰੈਕਟਲੀ ਆਪਾਂ ਇਸ ਚੀਜ਼ ਨਾਲ ਜੁੜੇ ਹੋਏ ਆ। ਇੱਕ ਸੋਚਣ ਵਾਲੀ ਗੱਲ ਆ ਵੀ ਆਪਣੀ ਸਰਕਾਰ ਪੰਜਾਬ ਦੀ ਖੇਤੀਬਾੜੀ ਨੂੰ ਆਪਣੇ ਅੰਡਰ ਕਰਨ ਨੂੰ ਕਿਉਂ ਫਿਰਦੀ ਹੈ, ਕਿਉਂਕਿ ਕਰੋਨਾ ਦੇ ਟਾਈਮ ਸਿਰਫ ਇੱਕ ਖੇਤੀਬਾੜੀ ਹੀ ਉਹ ਧੰਦਾ ਸੀਗਾ ਜੋ ਲਾਹੇਵੰਦ ਸੀਗਾ, ਜੋ ਫਾਇਦੇਮੰਦ ਸੀਗਾ, ਜੋ ਪ੍ਰੋਫਿਟ ਦੇ ਰਿਹਾ ਸੀ। ਕਿਉਂਕਿ ਖੇਤੀਬਾੜੀ ਇੱਕ ਐਵੇਂ ਦਾ ਬਿਜ਼ਨਸ ਹੈ ਜੋ ਕਦੇ ਫੇਲ ਹੋ ਹੀ ਨਹੀਂ ਸਕਦਾ। ਪਰ ਫੇਲ ਕਦੋਂ ਹੁੰਦਾ? ਹੁਣ ਇਹ ਗੱਲ ਧਿਆਨ ਨਾਲ ਸੁਣਿਓ, ਜਦੋਂ ਖਰਚਾ ਵੱਧ ਹੁੰਦਾ ਤੇ ਆਮਦਨ ਘੱਟ ਹੁੰਦੀ ਹੈ। ਉਹੀ ਚੀਜ਼ ਹੋ ਰਹੀ ਹੈ ਤੇ ਉਸੇ ਚੀਜ਼ ਕਰਕੇ ਅੰਦੋਲਨ ਹੋ ਰਿਹਾ, ਕਿਉਂਕਿ ਅੰਦੋਲਨ ਹੀ ਤਾਂ ਹੁੰਦਾ ਜਦ ਆਪਣੇ ਬਣਦੇ ਹੱਕ ਆਪਾਂ ਨੂੰ ਮਿਲਦੇ ਨਹੀਂ। ਇਹ ਅੰਦੋਲਨ ਹੋਣ ਦਾ ਸਭ ਤੋਂ ਵੱਡਾ ਕਾਰਨ ਕੀ ਆ ਵੀ ਜਿਹੜੀਆਂ ਫਸਲਾਂ ਤੇ ਐਮ ਐਸ ਪੀ ਨਹੀਂ ਹੈਗੀ, ਮਤਲਬ ਕਿ ਮਿਨੀਮਮ ਸੈਲਿੰਗ ਪ੍ਰਾਈਸ ਨਹੀਂ ਹੈਗਾ, ਵੀ ਉਹਨਾਂ ਫਸਲਾਂ ਦਾ ਰੇਟ ਹੀ ਫਿਕਸ ਨਹੀਂ ਹੈਗਾ, ਤੇ ਉਹਨਾਂ ਦੇ ਰੇਟ ਚੜ੍ਹ ਜਾਂਦੇ ਆ ਤੇ ਕਦੇ ਜਮਾਂ ਹੀ ਡਾਊਨ ਆ ਜਾਂਦੇ ਆ, ਤੇ ਬੰਦੇ ਨੇ ਜਿੰਨੀ ਲਾਗਤ ਨਾਲ ਫਸਲ ਉਗਾਈ ਆ ਉਹ ਉਹਨੂੰ ਜਦ ਵੇਚਣ ਜਾਂਦਾ ਮੰਡੀ 'ਚ ਤਾਂ ਉਹਦਾ ਮੁੱਲ ਹੀ ਨਹੀਂ ਮਿਲਦਾ, ਦਵਾਈਆਂ ਵਿੱਚ ਮਿਲਾਵਟੀ ਮਿਲ ਜਾਂਦੀਆਂ। ਤਾਂ ਕੁੱਲ ਮਿਲਾ ਕੇ ਜਿਹੜੀ ਮਾਰ ਪੈਂਦੀ ਆ ਸਿੱਧੀ ਸਿੱਧੀ ਕਿਸਾਨ ਤੇ ਪੈਂਦੀ ਆ, ਕਿਉਂਕਿ ਅੰਨ ਉਹਨੇ ਪੈਦਾ ਕਰਨਾ ਤੇ ਉਹਨੂੰ ਹੀ ਫਾਇਦਾ ਨਹੀਂ ਮਿਲ ਰਿਹਾ। ਤੇ ਫਿਰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਸਰਕਾਰਾਂ ਚਾਹੁੰਦੀਆਂ ਕੀ ਹੈ। ਪਹਿਲਾਂ ਤਾਂ ਕਿਸਾਨਾਂ ਨੂੰ ਆਪਣੇ ਹੱਕ ਦੇਣੇ ਨਹੀਂ, ਜਦੋਂ ਕਿਸਾਨ ਆਪਣੇ ਹੱਕ ਮੰਗਣ ਆ ਰਿਹਾ ਉਸ ਟਾਈਮ ਉਹਨਾਂ ਨੂੰ ਬੈਰੀਕੇਡ ਲਾ ਕੇ ਰੋਕਣਾ, ਸੀਮਿੰਟ ਦੀਆਂ ਦੀਵਾਰਾਂ ਖੜੀਆਂ ਕਰ ਦੇਣੀਆਂ ਤੇ ਬੁਛਾੜਾਂ ਕਰਨੀਆਂ ਪਾਣੀ ਦੀਆਂ, ਚਾਹੇ ਉਹ ਗੰਦਾ ਹੋਵੇ ਜਿਵੇਂ ਮਰਜ਼ੀ ਦਾ ਪਾਣੀ ਹੋਵੇ, ਬੁਛਾੜਾਂ ਕਰਨੀਆਂ ਵੀ ਉਹਨਾਂ ਨੂੰ ਰੋਕ ਲਈਏ। ਪਰ ਪੰਜਾਬ ਦੇ ਕਿਸਾਨ, ਹਰਿਆਣੇ ਦੇ ਕਿਸਾਨ, ਬਾਕੀ ਕਿਸਾਨ ਜਦੋਂ ਮਿਲ ਗਏ ਨਾ, ਜਿਵੇਂ ਪਿਛਲੀ ਵਾਰ ਨਹੀਂ ਸੀ ਰੁਕੇ ਤੁਹਾਡੇ ਤੋਂ, ਐਤਕੀ ਵੀ ਨਹੀਂ ਰੁਕਣੇ ਉਹ। ਤੇ ਜਿਵੇਂ ਡਰੋਨਾਂ ਰਾਹੀਂ ਤੁਸੀਂ ਪਹਿਲਾਂ ਐਕਸਪੈਰੀਮੈਂਟ ਕੀਤੇ ਸੀਗੇ ਵੀ ਉਹਨਾਂ ਨੂੰ ਕਿੱਦਾਂ ਰੋਕਾਂਗੇ ਹੰਝੂ ਗੈਸ ਦੇ ਗੋਲੇ ਮਾਰ ਕੇ, ਉਹ ਵੀ ਤੁਹਾਡੇ ਬਹੁਤਾ ਚਿਰ ਕੰਮ ਨਹੀਂ ਕਰਨੇ। ਤਾਂ ਜੇ ਦੇਸ਼ ਦੀ ਕਿਸਾਨੀ ਡੁੱਬ ਗਈ ਤਾਂ ਸਭ ਨੇ ਡੁੱਬ ਜਾਣਾ। ਇਸ ਕਰਕੇ ਕਿਸਾਨੀ ਨੂੰ ਆਪਣੇ ਹੱਥਾਂ ਹੇਠ ਕਰਨ ਨੂੰ ਫਿਰਦੇ ਆ ਇਹ। ਇਸੇ ਕਰਕੇ ਪਿਛਲੇ ਅੰਦੋਲਨ ਨੂੰ ਤਾਂ ਚੁਕਾਤਾ ਸੀਗਾ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਵੀ ਹਾਂ ਚਲੋ ਕਰ ਦਾਂਗੇ, ਪਰ ਲਾਗੂ ਅੱਜ ਤੱਕ ਨਹੀਂ ਹੋਈਆਂ। ਇਸ ਕਰਕੇ ਦੁਬਾਰਾ ਕਿਸਾਨੀ ਅੰਦੋਲਨ ਕਰਨਾ ਪੈ ਰਿਹਾ ਹੈ। ਪਤਾ ਹਿੱਕ ਠੋਕ ਕੇ ਉਹਦੇ ਹੱਕ 'ਚ ਖੜੇ ਆ, ਪਹਿਲਾਂ ਵੀ ਖੜੇ ਸੀ, ਤੇ ਜਿਹੜੇ ਹੱਕ 'ਚ ਨਹੀਂ ਹੈਗੇ ਉਹ ਘਰਾਂ 'ਚ ਬੈਠੋ, ਕੋਈ ਚੱਕਰ ਨਹੀਂ, ਪਰ ਉਹ ਧਰਨੇ ਨੂੰ ਬਦਨਾਮ ਕਰਨ ਵਾਸਤੇ ਕੁਛ ਨਾ ਕਰਨ, ਕਿਉਂਕਿ ਉਸ ਚੀਜ਼ ਦਾ ਕੋਈ ਫਾਇਦਾ ਨਹੀਂ। ਉਹਦੇ ਨਾਲ ਧਰਨੇ ਨੇ ਦਿਨੋਂ ਦਿਨ ਸਟਰੋਂਗ ਹੀ ਹੋਣਾ। ਤੇ ਜਿਵੇਂ ਪਹਿਲਾਂ ਇੱਕ ਸਾਲ ਲਈ ਲੱਗਿਆ ਸੀ, ਹੁਣ ਪਤਾ ਨਹੀਂ ਉਹ ਕਿੰਨੀ ਦੇਰ ਵਾਸਤੇ ਲੱਗਣਾ। ਸਰਕਾਰਾਂ ਮੰਗਾਂ ਮੰਨਦੀਆਂ ਜਾਂ ਨਹੀਂ ਮੰਨਦੀਆਂ, ਇਹ ਆਉਣ ਵਾਲਾ ਟਾਈਮ ਹੀ ਦੱਸੂਗਾ। ਪਰ ਆਪਣੇ ਦੇਸ਼ ਦੇ ਕਿਸਾਨ ਫੇਰ ਹਿੱਕ ਠੋਕ ਕੇ ਖੜ ਗਏ ਆ ਤੇ ਤੇ ਆਪਣੀ ਨੌਜਵਾਨੀ ਵੀ ਪੂਰੀ ਹਿੱਕ ਠੋਕ ਕੇ ਖੜੀ ਆ ਉਹਨਾਂ ਨਾਲ। ਟਰੈਕਟਰ ਮੋਡੀਫਾਈ ਹੋ ਗਏ ਹਨਾ, ਟਰਾਲੀਆਂ 'ਚ ਭਰ ਭਰ ਰਾਸ਼ਨ ਆ ਗਏ, ਕਿੰਨਾ ਕੁਛ ਆ ਗਿਆ, ਤੇ ਪੁਰਾਣਾ ਟਾਈਮ ਫੇਰ ਉਹੀ ਵਾਪਸ ਆ ਗਿਆ ਜੋ ਅੱਜ ਤੋਂ ਤਿੰਨ ਜਾਂ ਚਾਰ ਸਾਲ ਪਹਿਲਾਂ ਸੀਗਾ। ਇੱਕ ਵਾਰੀ ਫੇਰ ਮੇਲੇ ਤਾਂ ਲੱਗਣਗੇ, ਪਰ ਕਿਹਦੇ ਵਾਸਤੇ ਉਹ ਮੇਲਾ ਤੇ ਕਿਹਦੇ ਵਾਸਤੇ ਉਹ ਟਾਈਮ ਮਾੜਾ, ਇਹ ਆਉਣ ਵਾਲਾ ਟਾਈਮ ਦੱਸੂਗਾ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ, ਤਾਂ ਹੋਰ ਅਪਡੇਟ ਤੁਹਾਡੇ ਲਈ ਲੈ ਕੇ ਜ਼ਰੂਰ ਆਵਾਂਗਾ, ਤੇ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।